ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਕੈਲਗਰੀ ਕੈਨੇਡਾ ਤੋਂ ਭੈਣ ਮਨਦੀਪ ਕੌਰ ਧਾਲੀਵਾਲ ਜੀ ਦਾ ਆਇਆ ਹੈ। ਇਹ ਲਿਖਦੇ ਹਨ, ਤੁਸੀਂ ਲੋਕ ਅਹਿਮ ਨੁਕਤਿਆਂ ਨੂੰ ਨਜ਼ਰ ਅੰਦਾਜ਼ ਕਰ ਰਹੇ ਹੋ। ਬਿਨਾਂ ਸਾਧਨਾਂ ਤੋਂ ਤੁਸੀਂ ਦੇਸ਼ ਕਿਵੇਂ ਚਲਾ ਸਕਦੇ ਹੋ? ਤੇ punjab ਕੋਈ ਟੂਰਿਸਟ ਪਲੇਸ ਵੀ ਨਹੀਂ ਹੈ। ਸੱਚਾਈ ਨੂੰ ਦੇਖੋ, ਹਉਮੈ ਲਈ ਲੜੋ ਨਾ, ਅਸਲ ਬਿਮਾਰੀਆਂ ਨਾਲ ਲੜੋ। khalistan ਕਿਸ ਨੂੰ ਚਾਹੀਦਾ ਹੈ? ਸਿਰਫ ਪੰਜ ਫੀਸਦੀ ਸਿੱਖਾਂ ਨੂੰ। ਉਹ khalistan ਇਸ ਲਈ ਮੰਗ ਰਹੇ ਹਨ ਕਿਉਂਕਿ ਉਹਨਾਂ ਨੂੰ ਚੌਧਰ ਚਾਹੀਦੀ ਹੈ। punjab ਚਲਾਉਣਾ ਹੈ ਉਹਨਾਂ ਨਹਿਰੂ ਦੀ ਤਰ੍ਹਾਂ। ਜੀ ਡਾਕਟਰ ਸਾਹਿਬ।
ਇਸ ਤੋਂ ਪਹਿਲਾਂ ਕਿ ਮੈਂ ਬੀਬੀ ਮਨਵੀਰ ਕੌਰ ਧਾਲੀਵਾਲ ਜੀ ਨੂੰ, ਮਨਵੀਰ ਹੈ ਕੁਲਵੀਰ ਹੈ, ਮਨਦੀਪ ਕੌਰ ਜੀ ਦਾ ਜਵਾਬ ਦਿਆਂ, ਮੈਂ ਦੱਸਣਾ ਚਾਹੁੰਦਾ ਵੀ ਅੱਜ T V eighty-four news ਤੇ ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ, ਉਹ ਅੱਧਾ ਘੰਟਾ, ਕਿਉਂਕਿ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਿੱਖ ਮੈਰਿਜ ਬਿੱਲ ਜਿਹੜਾ ਹੈ ਉਹ ਪੇਸ਼ ਕਰ ਰਹੇ ਨੇ ਪ੍ਰਾਈਵੇਟ ਮੈਂਬਰ ਦੇ ਤੌਰ ਤੇ, ਔਰ ਇੱਕ ਇਸ ਮੁੱਦੇ ਨੂੰ ਲੈ ਕੇ ਔਰ ਪਿੰਕੀ ਕੈਟ ਦੇ ਇੰਕਸ਼ਾਫਾਂ ਬਾਰੇ ਵੀ ਇਨਵੈਸਟੀਗੇਸ਼ਨ ਦੀ ਗੱਲ ਕੀਤੀ ਹੈ।
ਇਹ ਮਨਦੀਪ ਕੌਰ। ਜੀ।
ਸੋ ਇਸ ਜਿਹੜਾ T V eighty-four news ਉਹਨਾਂ ਦੇ ਨਾਲ ਐਕਸਕਲੂਸਿਵ ਗੱਲਬਾਤ ਹੋਏਗੀ ਅੱਜ, ਸੋ ਦਰਸ਼ਕ ਸਰੋਤੇ ਟਿਊਨ ਇਨ ਰਹਿਣ। ਦੇਖੋ, ਇਹ ਕਿਉਂਕਿ ਇਸ ਕਿਸਮ ਦੀਆਂ ਜਿਹੜੀਆਂ, ਇਸ ਨੂੰ ਤੁਸੀਂ ਹੁਣ ਕੀ ਸ਼ਬਦ ਮੈਂ ਪੰਜਾਬੀ ਦਾ ਇਸਤੇਮਾਲ ਕਰਾਂ, ਕਤਿੱਤਾਂ ਵੀ ਕਹਿੰਦੇ ਨੇ ਕੁਛ ਇਲਾਕਿਆਂ 'ਚ, ਵੀ ਇਸ ਕਿਸਮ ਦੀਆਂ ਕਤਿੱਤਾਂ ਵਾਲੇ ਜਿਹੜੇ ਨੇ ਸਾਡੇ ਵੀਰ ਭੈਣਾਂ ਫਿਰ ਆ ਹੀ ਜਾਂਦੇ ਨੇ ਤੇ ਅਸੀਂ ਉਹਨਾਂ ਨੂੰ ਐਕਨੋਲਜ ਵੀ ਕਰਦੇ ਹਾਂ।
ਜੀ।
ਹੁਣ ਉਹਨਾਂ ਨੂੰ ਲੱਗਦਾ ਵੀ ਸਾਡੇ ਕੋਲ ਕੋਈ ਸਾਧਨ ਨਹੀਂ, ਕੋਈ ਟੂਰਿਸਟ ਪਲੇਸ ਨਹੀਂ, ਔਰ ਫਿਰ ਉਹਨਾਂ ਨੇ ਆਪ ਹੀ ਬਹਿ ਕੇ ਪਤਾ ਨਹੀਂ ਕਿੱਥੇ ਇਹਨਾਂ ਨੇ ਜਿਹੜੀ ਆ ਉਹ ਮਰਦਮਸ਼ੁਮਾਰੀ ਕਰਾਈ ਹੈ ਕਿ ਕਿ ਰਾਏਸ਼ੁਮਾਰੀ ਕਰਾਈ ਹੈ ਕਿ ਪੰਜ ਫੀਸਦੀ ਸਿੱਖ ਹੀ ਚਾਹੁੰਦੇ ਨੇ khalistan.
ਮਾਰ ਕੀਤਾ ਜੀ
ਫਿਰ ਕਹਿੰਦੇ ਵੀ ਇਹ ਵੀ ਐਵੇਂ ਚੌਧਰ ਹੀ ਚਾਹੁੰਦੇ ਨੇ, ਇਹਨਾਂ ਨੂੰ ਹੋਰ ਕੀ ਚਾਹੀਦਾ, ਉੱਥੇ ਜਾ ਕੇ ਨਹਿਰੂ ਦੀ ਤਰ੍ਹਾਂ ਚਲਾਉਣ। ਵੈਸੇ ਜੇ ਇਹ ਮੰਨਦੇ ਨੇ ਨਾ ਪੰਜ ਪਰਸੈਂਟ khalistan ਚਾਹੁੰਦੇ ਨੇ, ਫਿਰ ਇਹ ਵੀ ਬਹੁਤ ਵੱਡਾ ਨੰਬਰ ਹੈ, ਕਿਉਂਕਿ ਜੇ ਇਹ ਵੀ ਕਹਿ ਦਿੰਦੇ ਕਿ ਜੀ ਕੋਈ ਸਿੱਖ ਨਹੀਂ ਚਾਹੁੰਦਾ, ਫਿਰ ਅਸੀਂ ਕੀ ਕਰ ਲੈਂਦੇ ਇਹਨਾਂ ਦਾ?
ਜੀ, ਕੁਝ ਨਹੀਂ ਕਰ ਸਕਦੇ।
ਨਹੀਂ। ਸੋ ਇਹ ਸਾਡੇ ਵੀਰ ਭੈਣਾਂ ਜਿਹੜੇ ਨੇ, ਅਸੀਂ ਤਾਂ ਚਲੋ ਪਤਾ ਨਹੀਂ ਕਿਹੜੇ ਖਿਆਲੀ ਪੁਲਾਅ ਬਣਾਉਂਦੇ ਆ, ਬਹੁਤੇ ਕਹਿਣਗੇ ਜੀ ਤੁਸੀਂ ਜਿਹੜਾ ਉਹ ਖਿਆਲੀ ਪੁਲਾਅ ਬਣਾਉਂਦੇ ਹੋ, ਪਰ ਮੈਨੂੰ ਲੱਗਦਾ ਵੀ ਇਹਨਾਂ ਨੂੰ ਵੀ ਪਤਾ ਨਹੀਂ ਕਿਉਂ ਤਕਲੀਫ ਹੁੰਦੀ ਹੈ ਕਿ ਵੀ ਚਲੋ ਜੇ ਤੁਸੀਂ ਕੁਛ ਨਹੀਂ ਕਰ ਸਕਦੇ, ਆਪਣਾ ਤੁਸੀਂ ਕੋਈ ਰੋਲ ਨਹੀਂ ਅਦਾ ਕਰਨਾ ਚਾਹੁੰਦੇ ਜਾਂ ਕੋਈ ਕੰਟਰੀਬਿਊਟ ਨਹੀਂ ਕਰਨਾ ਚਾਹੁੰਦੇ ਕਿ ਤੁਸੀਂ ਕੋਈ ਯੋਗਦਾਨ ਪਾਉਣਾ, ਤੇ ਘੱਟੋ ਘੱਟ ਰਹਿਣ ਦਿਓ ਪੰਜ ਪਰਸੈਂਟ ਚੌਧਰਾਂ ਦੇ ਭੁੱਖੇ ਖਾਲਿਸਤਾਨੀਆਂ ਨੂੰ ਹੀ ਆਪਣੇ ਹਾਲ ਤੇ ਰਹਿਣ ਦਿਓ।
ਚੁੱਪ ਹੀ ਕੀਤਾ
ਤੁਸੀਂ ਕਾਹਨੂੰ ਉਹ ਜਿਹੜਾ ਉਹ ਵਿੱਚ ਉਹਦੇ ਕੁਛ ਨਾ ਕੁਛ ਸਪੈਨਰ ਸੁੱਟਦੇ ਹੋ ਪਾਣੀਆਂ ਦੇ ਵਿੱਚ।
ਜੀ।
ਆਪਣਾ ਤੁਸੀਂ ਕੰਮ ਕਰੋ ਭਾਈ, ਤੁਹਾਨੂੰ ਲੱਗਦਾ ਵੀ ਨਹੀਂ ਹੈ ਟੂਰਿਸਟ ਸਾਧਨ, ਹਾਂ, ਤੇ ਜਦੋਂ ਕੁਛ ਬਣ ਗਿਆ ਫਿਰ ਤੁਸੀਂ ਸਭ ਤੋਂ ਪਹਿਲਾਂ ਗਿਆ ਹੋਣਾ ਜਹਾਜ਼ ਫੜ ਕੇ ਕਿ ਜੀ ਉੱਥੇ ਫਲਾਣਾ ਵੀ ਹੈ ਤੇ ਢਿਮਕਾ ਵੀ ਹੈ। ਬਾਦਲ ਤੇ ਦੂਜੇ ਤਾਂ ਉਹ ਕਹਿੰਦੇ ਸੀ ਅਜੂਬਾ ਬਣਾ ਦਿੱਤਾ, ਸੱਤ ਅਜੂਬੇ ਇੱਧਰ ਨੇ, ਇੱਕ ਅਜੂਬਾ ਉੱਥੇ ਬਣਾ ਦਿੱਤਾ ਅਨੰਦਪੁਰ ਸਾਹਿਬ।
ਚੁੱਪ ਬਣਾਤਾ ਜੀ।
ਔਰ ਹੁਣ ਕੁਛ ਹੋਰ ਵੀ ਕਹਿੰਦੇ ਨੇ ਕੀ ਬਣਾ ਦੇਣਾ, ਅਸੀਂ ਤਾਂ ਹੁਣ ਟੂਰਿਸਟ ਟ੍ਰੇਨਾਂ ਚਲਾਤੀਆਂ, ਮੁਫਤ ਮੁਫਤ ਟ੍ਰੇਨਾਂ ਚੱਲਣਗੀਆਂ।
ਹਾਂਜੀ, ਹਜ਼ੂਰ ਸਾਹਿਬ ਨੂੰ ਜਾਏਗੀ, ਅਜਮੇਰ ਸ਼ਰੀਫ ਨੂੰ ਜਾਏਗੀ, ਪਤਾ ਨਹੀਂ ਕਿਤੇ ਈਸਾਈਆਂ ਨੇ ਮੰਗ ਕਰਤੀ ਜੀ ਸਾਡੇ ਚਲਾਓ, ਕਹਿੰਦੇ ਤੁਹਾਡੇ ਵੀ ਮੁਫਤ ਚਲਾ ਦਿੰਦੇ। ਉਹ ਫਿਰ ਹੁਣ ਸਾਹਮਣੇ ਆਇਆ ਵੀ ਪੈਸੇ ਕਿਤੇ ਹੋਰ ਕੱਢ ਕੇ ਉਧਰ ਮੁਫਤ ਟ੍ਰੇਨਾਂ, ਉਹਨਾਂ ਨੂੰ ਲੱਗਦਾ ਵੀ ਇਹ ਸਾਡੇ ਮੁਫਤੋਂ ਮੁਫਤ ਸੈਰ ਕਰਕੇ ਸ਼ਾਇਦ ਵੋਟਾਂ ਸਾਨੂੰ ਪਾ ਦੇਣ। ਸੋ ਜਿਹੜਾ ਸਿਸਟਮ ਅੱਜ ਐਗਜ਼ਿਸਟ ਕਰਦਾ ਹੈ, ਇਹਦੇ ਤੇ ਇਸ ਕਿਸਮ ਦੇ ਵੀਰ ਭੈਣਾਂ ਜਿਹੜੇ ਨੇ ਉਹ ਕਮੈਂਟ ਕਰਨ ਨੂੰ ਤਿਆਰ ਨਹੀਂ ਕਿ ਤੁਹਾਡੇ ਪੱਲੇ ਕੀ ਹੈ ਉੱਥੇ।
ਜੀ।
ਤੁਹਾਡਾ ਧਾਰਮਿਕ ਆਜ਼ਾਦੀ ਦਾ ਹੱਕ ਵੀ ਤੁਹਾਡੇ ਕੋਲ ਨਹੀਂ। ਕਿਸਾਨ ਜਿਹੜਾ ਅੰਨਦਾਤਾ ਹੈ, ਜੈ ਜਵਾਨ ਜੈ ਕਿਸਾਨ ਨਾਅਰਾ ਤੇ ਲਾਇਆ, ਪਰ ਉਹਨਾਂ ਨੂੰ ਖੁਦਕਸ਼ੀਆਂ ਦੇ ਰਸਤੇ ਤੇ ਤੋਰ ਦਿੱਤਾ ਹੈ। ਤੇ ਇਸ ਸਾਰੇ ਤੋਂ ਨਿਜਾਤ ਕਿਵੇਂ ਮਿਲੇ? ਚਲੋ ਚੌਧਰਾਂ ਦੇ ਭੁੱਖੇ ਨਾ ਸੀ ਬੀਬੀ ਜੀ, ਤੁਸੀਂ ਚੌਧਰ ਲੈ ਲਿਓ, ਤੁਸੀਂ ਚੌਧਰਾਣੀ ਬਣ ਜਾਇਓ।
ਜੀ,
ਫਿਰ ਚੌਧਰ ਤੋਂ ਤਾਂ ਅੱਗੇ ਬੀਬੀਆਂ ਨੂੰ ਤਾਂ ਚੌਧਰ ਚੌਧਰਾਣੀ ਕਹਿੰਦੇ ਨੇ, ਵੀ ਤੁਸੀਂ ਆ ਜਾਇਓ, ਕਰ ਹੀ ਦਿਓ। ਉੱਥੇ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੀ ਕੋਈ ਹੱਲ ਦੱਸ ਦਿਓ ਫਿਰ ਕਿ ਵੀ ਉਹ ਕੀ ਕਰਨ ਜੇ khalistan ਸੋਲੂਸ਼ਨ ਨਹੀਂ ਹੈ, ਇਹ ਸਿਰਫ ਚੌਧਰ ਦੀ ਗੱਲ ਹੈ। ਸੋ ਫਿਰ ਵੀ ਇਹਨਾਂ ਦਾ ਬੀਬੀ ਮਨਦੀਪ ਕੌਰ ਜੀ ਦਾ ਸ਼ੁਕਰੀਆ, ਉਹਨਾਂ ਨੇ ਸਾਨੂੰ ਕੈਲਗਰੀ ਤੋਂ ਲਿਖਿਆ।
ਮਨਦੀਪ ਕੌਰ ਜੀ। ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਜ਼ਫਰਨਾਮਾ ਪਾਤਸ਼ਾਹੀ ਦਸਵੀਂ ਦੇ ਪੰਜ ਸ਼ੇਅਰ ਜਿਹੜੇ ਨੇ ਉਹ ਚੁਣੇ ਨੇ।
ਜੀ।
ਰਵਤਾਰ ਸਿੰਘ ਆਜ਼ਾਦ ਉਹਨਾਂ ਨੇ ਪੰਜਾਬੀ ਅਨੁਵਾਦ ਕੀਤਾ ਹੈ। ਜਿੱਤ ਦੀ ਚਿੱਠੀ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਦੀਨੇ ਕਾਂਗੜ ਤੋਂ ਐਡਰੈਸ ਕੀਤੀ। ਔਰ ਇਹਨਾਂ 'ਚ ਵੀ ਮੈਂ ਦੇਖ ਰਿਹਾ ਸੀ ਕਿ ਚਾਰ ਸ਼ੇਅਰ ਆਲਮੋਸਟ ਜਿਹੜੇ ਨੇ ਉਹ ਔਰੰਗਜ਼ੇਬ ਦੀ ਤਾਰੀਫ ਤੇ ਨੇ। ਔਰ ਮੈਂ ਜਦੋਂ ਇਹਨਾਂ ਨੂੰ ਪੜ੍ਹਦਾ ਹਾਂ ਜਾਂ ਇਸ ਤੇ ਵਿਚਾਰ ਕਰਦਾ ਤੇ ਅਸ਼ ਅਸ਼ ਕਰਦਾ ਕਿ ਵੀ ਅਸੀਂ ਸਾਨੂੰ ਹਰ ਇੱਕ ਚੋਂ ਕਮਜ਼ੋਰੀਆਂ ਹੀ ਨਜ਼ਰ ਆਉਂਦੀਆਂ, ਜਦੋਂ ਅਸੀਂ ਕਿਸੇ ਨਾਲ ਨਾਰਾਜ਼ ਵੀ ਹੁੰਦੇ ਹਾਂ, ਅਸੀਂ ਨੈਗੇਟਿਵਿਟੀ ਕਰਦੇ। ਤੇ ਔਰੰਗਜ਼ੇਬ ਨੇ ਕਿਹੜਾ ਜ਼ੁਲਮ ਨਹੀਂ ਕੀਤਾ, ਪਰ ਜਦੋਂ ਦਸਵੇਂ ਪਾਤਸ਼ਾਹ ਉਹਦੇ ਗੁਣਾਂ ਦੀ ਤਾਰੀਫ ਕਰਦੇ ਨੇ ਤੇ ਉਹ ਉਵੇਂ ਹੀ ਤਾਰੀਫ ਕਰਦੇ ਨੇ ਜਿਵੇਂ ਕੋਈ ਕਿਸੇ ਐਡਮਾਇਰਰ ਦੀ ਕਰਦੇ।
ਜੀ।
ਔਰ ਇਹ ਸ਼ੇਅਰ ਹੈ, ਬਾ ਤਰਤੀਬ ਦਾਨਸ਼ ਬਾ ਤਦਬੀਰ ਤੇਗ, ਖੁਦਾਵੰਦ ਦੇਗੋ ਖੁਦਾਵੰਦ ਤੇਗ। ਸਿਆਣਾ ਮਾਲਕ ਤੇਗ ਦਾ ਰੱਜ ਕੇ ਦਾਨਿਸ਼ਮੰਦ, ਕੀਤਾ ਦੇਗ ਤੇ ਤੇਗ ਨੇ ਰੁਤਬਾ ਜਿਹਦਾ ਬੁਲੰਦ। ਔਰੰਗਜ਼ੇਬ ਨੂੰ ਕਹਿ ਰਹੇ ਨੇ ਕਿ ਤੂੰ ਦੇਗ ਦਾ ਵੀ ਤਾਂ ਨਹੀਂ ਹੈ, ਤੂੰ ਤੇਗ ਦਾ ਵੀ ਤਾਂ ਨਹੀਂ ਹੈ, ਔਰ ਤੂੰ ਸਿਆਣਾ ਹੈ, ਤੂੰ ਦਾਨਿਸ਼ਮੰਦ ਹੈ। ਕਿ ਰੋਸ਼ਨ ਜ਼ਮੀਰ ਅਸਤ ਹੁਸਨਲ ਜ਼ਮਾਲ, ਖੁਦਾਵੰਦੇ ਬਖਸ਼ਦੇ ਮੁਲਕੋ ਮਾਲ। ਰੋਸ਼ਨ ਸਾਫ ਜ਼ਮੀਰ ਹੈ, ਸੋਹਣੀ ਸ਼ਕਲ ਕਮਾਲ, ਖਾਦਮਾਂ ਨੂੰ ਸਦ ਬਖਸ਼ਦਾ ਮਿਲਕ ਜਗੀਰਾਂ ਮਾਲ। ਉਸ ਦੀ ਦੇ ਸੁਹੱਪਣ ਦੀ, ਉਸ ਦੀ ਸਾਫ ਜ਼ਮੀਰ ਦੀ ਤਾਰੀਫ। ਕਿ ਬਖਸ਼ਿਸ਼ ਕਬੀਰ ਅਸਤ ਦਰ ਜੰਗ ਕੋ, ਮਲਾਇਕ ਸਿਫਤ ਚੂੰ ਸੁਰਈਆ ਸਿਕੋ। ਦਾਨੀ ਮਹਾ ਦਲੇਰ ਹੈ, ਅੰਦਰ ਜੰਗ ਮੈਦਾਨ, ਉੱਚਾ ਵਾਂਗ ਅਸਮਾਨ ਦੇ ਨਿਰਾ ਫਰਿਸ਼ਤਾ ਜਾਣ। ਇਹ ਵੈਸੇ ਹਿਸਟਰੀ 'ਚ ਵੀ ਇੱਕ ਔਰੰਗਜ਼ੇਬ ਬਹਾਦਰ ਬਹੁਤ ਸੀ।
ਜੀ।
ਕਾਬਲ ਵੀ ਉਹਨੇ ਜਦੋਂ ਜਵਾਨ ਸੀ ਘੋੜੇ ਤੇ ਚੜ੍ਹ ਕੇ ਜਾ ਕੇ ਦੁਸ਼ਮਣ ਦੇ ਜਰਨੈਲ ਨੂੰ ਲਲਕਾਰਿਆ। ਸੋ ਦਸਵੇਂ ਪਾਤਸ਼ਾਹ ਔਰੰਗਜ਼ੇਬ ਦੀ ਤਾਰੀਫ ਕਰ ਰਹੇ ਨੇ ਕਿ ਭਾਈ ਤੂੰ ਦਾਨੀ ਵੀ ਹੈ, ਦਲੇਰ ਵੀ ਹੈ, ਔਰ ਤੇਰਾ ਰੁਤਬਾ ਜਿਹੜਾ ਹੈ ਇੱਕ ਉਸ ਦਲੇਰੀ ਔਰ ਦੂਸਰੇ 'ਚ ਬਹੁਤ ਉੱਚਾ ਹੈ। ਹੁਣ ਉਸ ਨੂੰ ਉਹਦੀ ਔਕਾਤ ਦਿਖਾਉਂਦੇ ਨੇ। ਸ਼ਹਿਨਸ਼ਾਹ ਔਰੰਗਜ਼ੇਬ ਆਲਮੀ ਕੇ ਦਾਰਾਏ ਦੌਰ ਅਸਤ ਦੂਰ ਅਸਤ ਦੀਂ। ਸ਼ਾਹਾਂ ਦਾ ਹੈ ਬਾਦਸ਼ਾਹ ਔਲ ਆਲਮ ਸ਼ਾਹ ਔਰੰਗ, ਦੁਨੀਆ ਦਾ ਸਰਦਾਰ ਹੈ ਪਰ ਦੀਨੋਂ ਹੈ ਨੰਗ। ਕਿ ਵੀ ਤੂੰ ਦੁਨੀਆ ਦੇ ਵਿੱਚ ਇਹ ਰੁਤਬਾ, ਦੇਗ ਤੇਗ, ਇਹ ਜਿੱਤਾਂ, ਹੁਸਨਲ, ਦਾਨਿਸ਼ਮੰਦੀ, ਇਹ ਸਾਰਾ ਹਾਸਲ ਕੀਤਾ, ਤੂੰ ਸ਼ਾਹ ਦਾ ਬਾਦਸ਼ਾਹ ਬਣਿਆ ਹੋਇਆ ਹੈ, ਪਰ ਦੁਨੀਆ ਦਾ ਤੂੰ ਸਰਦਾਰ ਹੈ, ਪਰ ਦੀਨੋਂ ਹੈ ਨੰਗ। ਦੀਨ ਹੁੰਦਾ ਧਰਮ, ਠੀਕ ਕਦਰਾਂ ਕੀ, ਇਸ ਤੋਂ ਤੂੰ ਨੰਗ ਹੈ।
ਜੀ,
ਪੰਜਾਬੀ ਦੇ ਵਿੱਚ ਇਸ ਦਾ ਮਤਲਬ ਹੈ ਵੀ ਡਿਵਾਈਡ ਆਫ, ਇਹ ਤੇਰੇ ਨੇੜਿਓਂ ਵੀ ਨਹੀਂ ਲੰਘਿਆ।
ਜੀ।
ਤੇ ਅਖੀਰਲਾ ਇਹ ਔਰੰਗਜ਼ੇਬ ਨੂੰ ਉਹਨਾਂ ਨੇ ਜਿਹੜਾ ਉਹ ਉਹ ਦੱਸਿਆ ਕਿ ਤੂੰ ਨਾ ਪਹਾੜੀ ਰਾਜਿਆਂ ਦੇ ਨਾਲ ਰਲ ਗਿਆ। ਇੱਕ ਪਾਸੇ ਤੂੰ ਕਹਿੰਦਾ ਹੈ ਕਿ ਤੂੰ ਇਸਲਾਮ 'ਚ ਯਕੀਨ ਰੱਖਣ ਵਾਲਾ ਹੈ, ਤੂੰ ਬੁੱਤੋ ਸ਼ਿਕਨ ਹੈ, ਤੂੰ ਬੁੱਤ ਤੋੜਨ ਵਾਲਾ ਹੈ, ਪਰ ਤੂੰ ਸਾਥ ਜਿਹੜਾ ਹੈ ਉਹ ਉਹਨਾਂ ਦਾ ਦਿੱਤਾ ਹੈ, ਉਹਨਾਂ ਉਹ ਬੁੱਤ ਤੋੜਨ ਵਾ ਬੁੱਤ ਪੂਜਣ ਵਾਲਿਆਂ ਦਾ। ਮਨਮ ਕੁਸ਼ਤਾ ਅਮ ਕੋਹਿਆਂ ਪੁਰ ਫਿਤਨ, ਕੀਆਂ ਬੁੱਤ ਪਰਸਤਨ ਮਨ ਬੁੱਤ ਸ਼ਿਕਨ। ਪੱਥਰ ਪੂਜ ਪਹਾੜੀਆਂ ਦਾ ਮੈਂ ਹਾਂ ਸੋਧਣ ਹਾਰ, ਮੈਂ ਬੁੱਤ ਤੋੜਾ ਤੋੜਾਂ ਉਹਨਾਂ ਦੇ, ਇਹੋ ਹੈ ਤਕਰਾਰ। ਉਹਨਾਂ ਨੇ ਕਿਹਾ ਜੀ ਮੇਰਾ ਹੋਰ ਕੀ ਹੈ ਪਹਾੜੀ ਰਾਜੇ ਨਾਲ। ਦਸਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਵੀ ਮੈਂ ਬੁੱਤੋ ਸ਼ਿਕਨ ਹੈ, ਮਤਲਬ ਉਹ ਮੂਰਤੀਆਂ ਪੂਜਦੇ ਨੇ ਤੇ ਮੈਂ ਉਹ ਖਾਲਸਾ ਧਰਮ ਸਾਜਿਆ ਜਿਹੜਾ ਅਕਾਲ ਪੁਰਖ 'ਚ ਯਕੀਨ।
ਜੀ
ਇਹ ਨਹੀਂ ਹੈ ਵੀ ਉਹਨਾਂ ਨੇ ਕੋਈ ਫੜ ਕੇ ਉਹਨਾਂ ਦੀਆਂ ਮੂਰਤੀਆਂ ਤੋੜੀਆਂ, ਪਰ ਉਹਨਾਂ ਨੂੰ ਇਹ ਕਹਿ ਰਹੇ ਨੇ ਕਿ ਮੈਂ ਉਸ ਫੇਥ ਵਾਲੇ ਲੋਕ ਪੈਦਾ ਕੀਤੇ ਨੇ ਜਿਹੜੇ ਬੁੱਤੋ ਸ਼ਿਕਨ ਨੇ, ਜਿਹੜੇ ਜਿਨ੍ਹਾਂ ਨੇ ਬੁੱਤ ਪਾਸੇ ਸੁੱਟ ਦਿੱਤੇ ਨੇ, ਉਹ ਇੱਕ ਰੱਬ ਦੇ ਵਿੱਚ ਯਕੀਨ ਰੱਖਦੇ ਨੇ। ਔਰ ਤੂੰ ਮੁਸਲਮਾਨ ਇੱਕ ਰੱਬ ਦਾ ਵਿੱਚ ਯਕੀਨ ਰੱਖਣ ਵਾਲਾ, ਤੂੰ ਬੁੱਤ ਪ੍ਰਸਤ ਪੁਰਫਿਤਨ ਸ਼ਰਾਰਤੀ ਪਹਾੜੀਆਂ ਦਾ ਸਾਥੀ ਬਣਿਆ ਔਰ ਮੇਰੇ ਨਾਲ ਤੂੰ ਜਿਹੜਾ ਇਸ ਕਿਸਮ ਦਾ ਜਿਹੜਾ ਵੈਰ ਸਹੇੜਿਆ।
ਜੀ
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਇਜਾਜ਼ਤ। ਵਿਊਅਰਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਪਣੇ ਰਾਏ ਤੇ ਸੁਝਾਅ ਭੇਜੇ ਨੇ। ਤਾਂ ਇਸ ਤਰ੍ਹਾਂ ਭੇਜਦੇ ਰਹਿਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਨੂੰ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।